ਦੇਖੀਏ, ਜਿਹੜੀ ਅੱਜ ਇੱਥੇ ਮੀਟਿੰਗ ਸੀਗੀ, ਇਹ ਸੀਪੀ ਸਾਹਿਬ ਅੰਮ੍ਰਿਤਸਰ, ਬਾਰਡਰ ਰੇਂਜ ਦੇ ਸਾਰੇ ਪੁਲਿਸ ਅਫਸਰਾਂ, ਫਿਰੋਜ਼ਪੁਰ ਰੇਂਜ ਦੇ ਸਾਰੇ ਪੁਲਿਸ ਅਫਸਰਾਂ, ਜਿਹੜਾ ਇਹ ਸਿਚੁਏਸ਼ਨ ਰਿਵਿਊ ਮੀਟਿੰਗ ਸੀਗੀ, ਜੋ ਪਿਛਲੇ ਸਮੇਂ ਦੌਰਾਨ ਕੁਝ ਕ੍ਰਾਈਮ ਹੋਇਆ ਇੱਥੇ। ਸੋ ਇਸ ਮੀਟਿੰਗ ਦਾ ਮਕਸਦ ਆਹੀ ਸੀਗਾ ਕਿ ਇਸ ਕ੍ਰਾਈਮ ਨੂੰ ਕਿਵੇਂ ਕਾਊਂਟਰ ਕੀਤਾ ਜਾਣਾ ਹੈ ਤੇ ਕਿਵੇਂ ਇਹਨੂੰ ਇੱਕ ਬਹੁਤ ਹੀ ਮੈਜਰਡ ਔਰ ਬਿਫਿਟਿੰਗ ਰਿਸਪਾਂਸ ਦੇਣਾ ਹੈ। ਇਸ ਦੇ ਰਿਗਾਰਡਿੰਗ ਡਿਟੇਲ ਸਾਰੇ ਡਿਸਕਸ਼ਨ ਹੋਏ ਨੇ ਔਰ ਤੇ ਮੈਂ ਤੁਹਾਨੂੰ ਇੱਕ ਗੱਲ ਚੰਗੀ ਤਰ੍ਹਾਂ ਦੱਸ ਦੇਣਾ ਚਾਹੁੰਦਾ ਕਿ ਤੁਹਾਡੇ ਸਾਰੇ ਆਡੀਅੰਸ ਨੂੰ ਤੇ ਕ੍ਰਿਮੀਨਲਸ ਨੂੰ ਵੀ ਕਿ ਬਹੁਤ ਹੀ ਛੇਤੀ ਇਹਨਾਂ ਨੂੰ ਇੱਕ ਬਹੁਤ ਹੀ ਮੈਜਰਡ ਰਿਸਪਾਂਸ ਮਿਲੇਗਾ।
ਸਰ, ਇੱਕ ਮਸਲਾ ਹੋਇਆ ਕੀ ਹੈ ਕਿ ਜਿਹੜਾ ਤੁਸੀਂ ਮੀਟਿੰਗ ਕੀਤੀ ਹੈ, ਜਿਹੜਾ ਬੇਸਿਕਲੀ ਆਮ ਆਦਮੀ ਪਾਰਟੀ ਦਾ ਸਰਪੰਚ ਮਾਰਿਆ ਗਿਆ, ਕੀ
ਇਹ ਡਿਟੇਲ ਇਸ ਕੇਸ ਦੇ ਰਿਗਾਰਡਿੰਗ ਸੀਪੀ ਸਾਹਿਬ ਤੁਹਾਨੂੰ ਡਿਟੇਲ ਦੱਸਣਗੇ। ਜਿਹੜੀ ਮੈਂ ਗੱਲ ਤੁਹਾਨੂੰ ਦੱਸ ਰਿਹਾ ਕਿ ਉਹ ਇਸ ਸਾਰੇ ਏਰੀਆ 'ਚ, ਚਾਹੇ ਬਾਰਡਰ ਰੇਂਜ ਹੈ, ਭਾਵੇਂ ਫਿਰੋਜ਼ਪੁਰ ਰੇਂਜ ਹੈਗਾ, ਇੱਥੇ ਜੋ ਪਿਛਲੇ ਸਮੇਂ ਦਾ ਜੋ ਕ੍ਰਾਈਮ ਔਰ ਗੈਂਗਸਟਰ ਰਿਲੇਟਡ ਕ੍ਰਾਈਮ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੋਇਆ, ਜਿਹੜੇ ਬੰਦੇ ਬਾਹਰ ਬੈਠੇ ਨੇ, ਉਹ ਸਾਡੇ ਯੰਗਸਟਰਸ ਨੂੰ ਲਿਓਰ ਕਰਕੇ, ਉਹਨਾਂ ਨੂੰ ਛੋਟੇ ਮੋਟੇ ਲਾਲਚ ਦੇ ਕੇ ਉਹਨਾਂ ਤੋਂ ਇਹ ਕੰਮ ਕਰਾ ਰਹੇ ਤੇ ਆਪ ਲੁੱਕ ਕਰ ਬੈਠੇ ਹੋਏ ਨੇ, ਤੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਇਹਦਾ ਹੱਲ ਕੀ ਹੈ? ਬਾਰਡਰ ਏਰੀਆ ਦੇ ਵਿੱਚ ਦੇਖ ਰਹੇ ਹਾਂ ਲਗਾਤਾਰ ਹਥਿਆਰ ਵਧਦੇ ਜਾ ਰਹੇ ਨੇ, ਨਾਜਾਇਜ਼ ਅਸਲਾ ਜਿਹੜਾ ਹੈ ਰੋਜ਼ਾਨਾ ਅੰਮ੍ਰਿਤਸਰ ਪੁਲਿਸ ਕੰਟਰੋਲ ਕਰਦੇ ਨੇ, 10-10 ਗਲੋਕ ਜਿਹੜੇ ਨੇ ਉਹ ਫੜੇ ਜਾ ਰਹੇ ਨੇ। ਕੀ ਇਹਦਾ ਮਸਲਾ ਹੱਲ ਕਿੱਦਾਂ ਹੋਏਗਾ ਜੀ?
ਤੁਸੀਂ ਪਿਛਲੇ ਸਮਾਂ ਦੌਰਾਨ ਦੇਖਿਆ ਹੋਣਾ ਕਿ ਜਿਹੜੀ ਪੁਲਿਸ ਦੀ ਕਾਰਵਾਈ ਕ੍ਰਿਮੀਨਲਸ ਦੇ ਖਿਲਾਫ ਤੇ ਜਿਹੜਾ ਵੈਪਨ ਰਿਕਵਰੀ ਦੇ ਖਿਲਾਫ ਹੋਈ, ਕਾਫੀ ਵੱਡੇ ਮਾਤਰਾ 'ਚ ਹੋਈ ਹੈ। ਪਰ ਜਿਹੜੀ ਪ੍ਰੋਬਲਮ ਹੈਗੀ, ਉਹ ਪ੍ਰੋਬਲਮ ਅਕ੍ਰੋਸ ਦਾ ਬਾਰਡਰ ਵੀ ਹੈਗੀ ਹੈ ਤੇ ਥੋੜੀ ਇੰਟਰਲੈਂਡ ਤੋਂ ਵੀ ਹੈ। ਤੁਹਾਨੂੰ ਡਰੋਨਸ ਦੇ ਬਾਰੇ ਪਤਾ ਹੀ ਹੈ, ਜੋ ਇਹ ਸਪਲਾਈ ਆ ਰਹੀ ਦੇ ਰਿਗਾਰਡਿੰਗ ਜੋ ਐਂਟੀ ਡਰੋਨ ਸਿਸਟਮ ਵਗੈਰਾ ਵੀ ਲਗਾਇਆ ਗਿਆ ਬਾਰਡਰ ਦੇ ਅਕ੍ਰੋਸ, ਤੇ ਇਹਨੂੰ ਪੰਜਾਬ ਸਰਕਾਰ ਵੱਲੋਂ ਵੀ ਔਗਮੈਂਟ ਕੀਤਾ ਜਾ ਰਿਹਾ, ਹੋਰ ਲਾਏ ਜਾ ਰਹੇ ਨੇ, ਜਿਸਸੇ ਕਿ ਇਹਨੂੰ ਇਸ ਸਟੇਜ ਤੇ ਹੀ ਇਹਨੂੰ ਰੋਕ ਦਿੱਤਾ ਜਾਵੇ। ਪੁਲਿਸ ਇਹਦੇ ਵਾਸਤੇ ਪੂਰੀ ਤਿਆਰੀ ਕਰ ਰਹੀ ਹੈ ਐਂਡ ਇਹਨਾਂ ਦੇ ਖਿਲਾਫ ਥੋੜ੍ਹੀ ਛੇਤੀ ਰਿਜ਼ਲਟ ਦੇਖਣ ਨੂੰ ਮਿਲਣਗੇ।
ਮੀਟਿੰਗ ਕੀਤੀ ਅੱਜ, ਮੁੱਖ ਏਜੰਡਾ ਕੀ ਰਿਹਾ ਹੈ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਮੁੱਖ ਏਜੰਡਾ ਹੈ gangster, organised crime, organised crime criminals ਤੇ ਇਹਨਾਂ ਦੀ ਐਕਟੀਵਿਟੀਜ਼ ਕਿਵੇਂ ਨੱਥ ਪਾਉਣੀ ਤੇ ਇਮੀਡੀਏਟ ਐਕਸ਼ਨ ਨਾਲ ਸਖਤ ਤੋਂ ਸਖਤ ਕਿਵੇਂ ਕਾਰਵਾਈ ਕਰਨੀ।
ਸਰ, ਫਿਰੌਤੀਆਂ ਵੀ ਲਗਾਤਾਰ ਜਿਹੜੀ ਇਹ ਕਾਲ ਦਾ ਸਿਲਸਿਲਾ ਵੱਧਦਾ ਜਾ ਰਿਹਾ, ਲੋਕ ਅਨਸੇਫ ਫੀਲ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਡੇਟਾ ਹੈ, ਉਹ ਕਾਫੀ ਸਮੇਂ ਦੌਰਾਨ, ਯੈਸ, ਪਿਛਲੇ ਕੁਝ ਸਮੇਂ ਪਹਿਲਾਂ ਇਹ ਫਿਰੌਤੀ ਕਾਲਾਂ ਵਧੀਆ ਸੀਗੀਆਂ, ਪਰ ਉਹਨਾਂ ਦੇ ਉੱਤੇ ਕਾਫੀ ਕੰਟਰੋਲ ਹੋਇਆ ਹੈ। ਤੇ ਮੋਸਟ ਆਫ the ਜਿਹੜੀ ਕਾਲਾਂ ਹੁੰਦੇ ਆ, ਇਹ ਲੋਕਲ ਕੁਝ ਕ੍ਰਿਮੀਨਲਸ ਉਹ ਦੂਜਿਆਂ ਦਾ ਨਾਮ ਲੈ ਕੇ ਕਰਦੇ ਸੀਗੇ। ਉਹ ਤੇ ਕਾਫੀ ਸਾਰੇ ਕੁਝ ਫੜੇ ਵੀ ਗਏ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਹੈ। ਹੁਣ ਇਹ ਸਿਚੁਏਸ਼ਨ ਅੰਡਰ ਕੰਟਰੋਲ ਆ। ਪਰ ਜਿਹੜੀ ਆਰਗੇਨਾਈਜ਼ਡ ਕ੍ਰਿਮੀਨਲ, ਜੋ ਗੈਂਗਸਟਰ ਕ੍ਰਾਈਮ ਹੈ, ਜੋ ਆਪਸ ਵਿੱਚ ਰਾਈਵਲਰੀ ਚੱਲਦਾ ਪਿਆ, ਇਹਦੇ ਰਿਗਾਰਡਿੰਗ ਜਿਹੜੇ ਇੰਸੀਡੈਂਟਸ ਹੋਏ ਹੈ, ਬੇਸਿਕਲੀ ਇਹ ਉਹੀ ਬੰਦੇ ਨੇ ਜਿਹੜੇ ਬਾਹਰ ਬੈਠੇ ਨੇ, ਬਾਹਰ ਆਪਦੇ ਆਪ ਨੂੰ ਸੇਫ ਮਹਿਸੂਸ ਕਰਦੇ ਪਏ ਨੇ ਅੱਜ ਦੀ ਤਾਰੀਖ 'ਚ, ਪਰ ਉਹਨਾਂ ਨੂੰ ਪਤਾ ਨਹੀਂ ਕਿ ਪੁਲਿਸ ਦੇ ਹੱਥ ਲੰਬੇ ਹੁੰਦੇ ਤੇ ਬੈਕਗ੍ਰਾਉਂਡ 'ਚ ਸੈਂਟਰਲ ਏਜੰਸੀਜ਼ ਨਾਲ ਸਾਰੀ ਕਾਰਵਾਈ ਚੱਲਦੀ ਪਈ ਹੈ, ਤੇ ਉਹਨਾਂ ਦੇ ਖਿਲਾਫ ਵੀ ਛੇਤੀ ਨਾਲ ਵਾਪਸ ਵੀ ਲਾਇਆ ਜਾਊਗਾ ਤੇ ਕਾਰਵਾਈ ਵੀ ਹੋਊਗੀ।
ਸਰ, ਜਿਹੜਾ ਕੱਲ੍ਹ ਹੋਇਆ, ਜਿਹੜੇ ਨੇ ਇਹਨਾਂ ਦੇ ਇਨਫਲੂਐਂਸ ਦੇ ਵਿੱਚ ਆ ਜਾਂਦੇ ਨੇ, ਇਹ ਕਿੱਦਾਂ ਚੈਲੰਜ ਹੈ?
ਮੈਂ ਤੁਹਾਡੇ ਰਾਹੀਂ ਮੈਂ ਇਹ ਜ਼ਰੂਰ ਅਪੀਲ ਕਰੂੰਗਾ ਸਾਡੇ ਯੰਗਸਟਰਸ ਨੂੰ ਕਿ ਇਹਨਾਂ ਦੇ ਝੂਠੇ ਬਹਿਕਾਵਿਆਂ 'ਚ ਨਾ ਆਇਆ ਜਾਵੇ ਤੇ ਇਹ ਬੰਦੇ ਸਿਰਫ ਛੋਟੇ ਛੋਟੇ ਮੁੰਡਿਆਂ ਨੂੰ 2-4 ਹਜ਼ਾਰ ਰੁਪਏ ਜਾਂ ਕੁਝ ਛੋਟੀ ਮੋਟੀ ਲਿਓਰ ਦੇ ਕੇ ਤੇ ਉਹਨਾਂ ਦੇ ਉੱਤੇ ਆਪਣੇ ਗਲੈਮਰ ਜਾਂ ਦਿਖਾ ਕੇ ਵੈਪਨ ਜਾਂ ਆਪਣਾ ਇੱਕ ਸਟੈਚਰ ਦੱਸਣ ਦੀ ਕੋਸ਼ਿਸ਼ ਕਰਦੇ ਆ। ਇਹ ਸਿਰਫ ਕ੍ਰਿਮੀਨਲਸ ਹੈਗੇ ਜਿਨ੍ਹਾਂ ਦੇ ਐਂਡ we criminal ਵਾਲਾ ਹੀ ਹੋਣਾ।
ਸਰ, ਜਿਵੇਂ ਕੱਲ ਜਿਹੜਾ ਕੱਲ ਮਰਡਰ ਹੋਇਆ, ਉਹਨਾਂ ਦੀ ਏਜ, ਚਲੋ ਬਾਅਦ 'ਚ ਤੁਹਾਨੂੰ ਦੱਸ ਦਿਆਂ, ਉਹਨਾਂ ਦੀ ਏਜ 20-22 ਸਾਲ ਦੇ ਨੇ। ਜਿਵੇਂ ਉਹ ਆਏ ਨੇ, ਇੱਕ ਆਰਾਮ ਨਾਲ ਕਤਲ ਕਰਕੇ ਉਹ ਚਲੇ ਗਏ ਨੇ। ਹੈ ਉਹ ਨੌਜਵਾਨ ਜਿਵੇਂ ਲੱਗ ਰਹੇ ਨੇ, ਇਸ ਤਰ੍ਹਾਂ ਦੇ ਕਿੰਨੇ ਕ੍ਰਾਈਮ ਹੋਏ ਨੇ, ਇਸ ਉਮਰ ਦੇ ਨੌਜਵਾਨ ਆਉਂਦੇ ਨੇ ਜੀ ਪਿਕਚਰ ਦੇ ਵਿੱਚ?
ਮੈਂ ਦੁਬਾਰਾ ਰਿਪੀਟ ਕਰਦਾ ਉਹੀ ਗੱਲ, ਬੇਸਿਕਲੀ ਸੋਸ਼ਲ ਮੀਡੀਆ ਰਾਹੀਂ ਭਾਵੇਂ ਆਪ ਦੇ ਜੋ ਓਰੀਜਨਲ ਜਿਹੜੇ ਪਿੰਡ ਨੂੰ ਬਿਲੋਂਗ ਕਰਦੇ ਆ ਤੇ ਜਿਹੜੇ ਬੰਦੇ ਜੇਲ੍ਹ 'ਚ ਰਹਿੰਦੇ ਆ, ਉਹ ਇੱਕ ਵਾਰੀ ਪੁਲਿਸ ਦੇ ਫੜ ਕੇ ਜੇਲ੍ਹ 'ਚ ਭੇਜਿਆ ਹੁੰਦਾ, ਉੱਥੋਂ ਹੀ ਰਿਕਰੂਟ ਕਰਦੇ ਨੇ ਦੂਜੇ ਬੰਦਿਆਂ ਨੂੰ ਤੇ ਉਹਨਾਂ ਨੂੰ ਬਰਗਲਾਉਂਦੇ ਆ, ਉਹਨਾਂ ਨੂੰ ਗਲਤ ਚੀਜ਼ਾਂ ਦੱਸ ਕੇ ਉਹਨਾਂ ਨੂੰ ਇਸ ਚੀਜ਼ ਦਾ ਲਿਓਰ ਕਰਦੇ ਆ। ਮੇਰੇ ਵੱਲੋਂ ਰਿਕੁਐਸਟ ਵੀ ਹੈ, ਉਹਨਾਂ ਨੂੰ ਗੁਜ਼ਾਰਿਸ਼ ਵੀ ਹੈ ਤੇ ਇਹ ਸੁਨੇਹਾ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ।
ਸਰ, ਇੱਕ ਜਿਵੇਂ ਤੁਸੀਂ ਏਟੀਟੀਐਫ ਹੈਡ ਕਰ ਰਹੇ ਹੋ ਕਾਫੀ ਲੰਮੇ ਸਮੇਂ ਤੋਂ, ਇਹ ਗੈਂਗਸਟਰਸ ਦਾ ਇਹਦਾ ਹੱਲ ਕੀ ਹੋਏਗਾ? ਇਹ ਪੰਜਾਬ ਪੁਲਿਸ ਦਾ ਤੇ ਅੱਤਵਾਦ ਦਾ ਦੌਰ ਵੀ ਟੈਕਲ ਕੀਤਾ ਹੈ, ਪੰਜਾਬ ਪੁਲਿਸ ਹੈ, ਪਰ ਇਹ ਕਿਉਂ ਗੈਂਗਸਟਰ ਕਿਉਂ ਨਹੀਂ ਟੈਕਲ ਹੋ ਰਹੇ, ਇਹ ਬਾਹਰ ਬੈਠੇ ਹੋ ਰਹੇ ਨੇ?
ਇਹ ਪ੍ਰੋਬਲਮ ਥੋੜੀ ਕੰਪਲੈਕਸ ਇਸ ਕਰਕੇ ਵੀ ਹੈਗੀ ਹੈ ਕਿਉਂਕਿ ਇਹ ਬੰਦੇ ਜਿਹੜੇ ਉਹ ਬਾਹਰ ਬੈਠੇ ਨੇ। ਰੀਜ਼ਨ ਵੀ ਆਹੀ ਕਿ ਬਾਹਰ ਬੈਠੇ ਨੇ ਤੇ ਆਪਣੇ ਆਪ ਨੂੰ ਸੇਫ ਸਮਝਦੇ ਆ। ਤੇ ਨਾਲੇ ਬਹੁਤੀ ਬਥੇਰੀ ਕੰਟਰੀਜ਼ ਹੈਗੀਆਂ ਜਿੱਥੇ ਅਸੀਂ ਪਹਿਲਾਂ ਇਹਨਾਂ ਨੂੰ ਲੋਕੇਟ ਵੀ ਕਰਦੇ, ਉਹਨਾਂ ਨਾਲ ਰਾਬਤਾ ਵੀ ਕਰਦੇ, ਸੈਂਟਰਲ ਏਜੰਸੀਜ਼ ਦੇ ਥਰੂ ਵੀ ਗੱਲ ਕਰਦੇ ਇਹਨਾਂ ਦੇ ਨਾਲ। ਪਰ ਇਹ ਇੱਕ ਤਾਂ ਫਰਜ਼ੀ ਪਾਸਪੋਰਟ ਤੇ ਗਏ ਹੁੰਦੇ ਆ, ਤੇ ਇਹਨਾਂ ਨੂੰ ਲੋਕੇਟ ਕਰਨਾ ਥੋੜਾ ਔਖਾ ਹੋ ਜਾਂਦਾ, ਬਟ ਅਸੀਂ ਕਾਫੀ ਪਿੱਛੇ ਲੋਕਾਂ ਨੂੰ ਡਿਪੋਰਟ ਵੀ ਕਰਾਇਆ, ਲੈ ਕੇ ਵੀ ਆਏ ਤੇ ਉਹਨਾਂ ਤੇ ਕੰਮ ਵੀ ਚੱਲਦਾ ਪਿਆ। ਤੇ ਇਹ ਸਾਰੀ ਪ੍ਰੋਬਲਮਸ ਹੈਗੀਆਂ, ਬਟ ਜਿਵੇਂ ਰੋਜ਼ ਨਵੀਂ ਪ੍ਰੋਬਲਮਸ ਆਉਂਦੇ ਆ, ਉਦੋਂ ਨਵੇਂ ਤਰੀਕੇ ਵੀ ਡਿਜ਼ਾਈਨ ਕਰਦੀ ਹੈ ਪੁਲਿਸ, ਸਰਕਾਰਾਂ ਵੀ ਨਵੇਂ ਤਰੀਕੇ ਡਿਜ਼ਾਈਨ ਕਰਦੀ ਹੈ। ਆਪਸ ਕੋਆਰਡੀਨੇਸ਼ਨ ਸਾਡਾ ਵਧਿਆ ਹੈ। ਸਾਡਾ ਜਿਵੇਂ ਤੁਸੀਂ ਪਿਛਲੇ ਦੌਰਾਨ ਦੇਖਿਆ ਵੀ ਹੋਣਾ, ਭਾਵੇਂ ਯੂਪੀ ਹੈ, ਭਾਵੇਂ ਗੁਜਰਾਤ ਹੈ, ਭਾਵੇਂ ਬਿਹਾਰ ਹੈ, ਮਹਾਰਾਸ਼ਟਰ ਐਂਡ ਅਦਰ ਸਟੇਟਸ, ਸਾਡਾ ਬਹੁਤ ਚੰਗਾ ਰਾਬਤਾ ਉਹਨਾਂ ਦੇ ਨਾਲ ਤੇ ਅਸੀਂ ਸੇਮ ਲੈਵਲ ਤੇ ਕਾਰਵਾਈ ਕਰ ਰਹੇ ਹਾਂ। ਉਹ ਵੀ ਅਫੈਕਟਡ ਹੈ, ਅਸੀਂ ਵੀ ਅਫੈਕਟਡ ਹੈਗੇ ਹਾਂ।
ਕਿੰਨੇ ਕੁ ਨਾਮ ਨੇ ਗੈਂਗਸਟਰ ਦੇ ਜਿਹੜੇ ਏਟੀਟੀਐਫ ਦੇ ਖਾਸ ਨਿਸ਼ਾਨੇ ਤੇ ਜਾਂ ਹਿੱਟ ਲਿਸਟ ਤੇ ਲਿਖੇ ਹੋਏ ਆ?
ਕੋਈ ਵੀ ਬੰਦਾ ਜੋ ਇੱਕ ਵੀ ਕ੍ਰਾਈਮ ਇਹੋ ਜਿਹਾ ਕਰਦਾ ਹੈ, ਉਹ ਸਾਰੇ ਹੀ ਸਾਡੇ ਲਿਸਟ ਤੇ ਹੈ। ਇੱਕ ਵੀ ਬੰਦਾ ਅਸੀਂ ਛੱਡਦੇ ਨਹੀਂ।
ਠੀਕ ਹੈ ਸਰ, ਇੱਕ ਸਵਾਲ ਜੀ, ਜੇਲ੍ਹਾਂ ਦੇ ਵਿੱਚ ਕਈ ਅਜਿਹੀਆਂ ਵੀਡੀਓ ਬਣਦੀਆਂ ਨੇ ਜੋ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਪੈਂਦੀਆਂ। ਜਿਹੜੇ ਕੈਦੀ ਨੇ ਉਹ ਵੀਡੀਓ ਬਣਾਉਂਦੇ ਨੇ, ਕਿਤੇ ਕੋਲਡ ਡਰਿੰਕ ਪੀ ਰਿਹਾ, ਕਿਤੇ ਹੈਲ ਪੀ ਰਿਹਾ, ਕਿਤੇ ਕੋਈ ਅਫੀਮ ਖਾ ਰਿਹਾ, ਅੰਦਰ ਬੈਠੇ ਤੇ ਵੀਡੀਓ ਬਣਾ ਰਹੇ।
ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਜੇ, ਤੁਸੀਂ ਨੋਟਿਸ ਕੀਤਾ ਹੋਣਾ ਹੈ, ਇਹ ਤੁਸੀਂ ਪੁਰਾਣੀਆਂ ਗੱਲਾਂ ਕਰ ਰਹੇ ਹੋ। ਹੁਣ ਰੀਸੈਂਟ ਟਾਈਮਸ ਤੁਹਾਨੂੰ ਇਹੋ ਜਿਹੀ ਕੋਈ ਗੱਲ ਨੋਟਿਸ ਨਹੀਂ ਆਈ ਹੋਣੀ ਹੈ, ਕਿਉਂਕਿ ਹੁਣ ਜੇਲ੍ਹਾਂ ਦੇ ਵਿੱਚ ਵੀ anti mobile operating system, jammers ਕਾਫੀ ਵੱਡੇ ਸਕੇਲ ਤੇ ਸਰਕਾਰ ਵੱਲੋਂ ਲਾਏ ਗਏ ਆ ਤੇ ਰੈਗੂਲਰ ਚੈਕਿੰਗ ਹੁੰਦੀ ਹੈ, ਰੈਗੂਲਰ ਉਹਨਾਂ ਦੀ ਨਜ਼ਰ ਰੱਖੀ ਜਾਂਦੀ ਹੈ ਤੇ ਇੰਟੈਲੀਜੈਂਸ ਵੀ ਉਹਦੇ ਉੱਤੇ ਕੰਮ ਕਰਦਾ ਹੈ। ਤੇ ਇਸ ਪਾਰਟਿਕੂਲਰ ਜੇਲ੍ਹ ਦੇ ਵਿਦਇਨ ਤੇ ਆਪਰੇਟ ਕਰਨ ਵਾਲੇ ਮੋਬਾਈਲ ਸਿਸਟਮ ਤੇ ਕਾਫੀ ਚੰਗਾ ਐਕਸ਼ਨ ਹੋਇਆ ਹੈ।